अल्लाह जिस तरीके से आपको बताया कि रात एक है ना कार गिर गई थी होंडा होंडाई वालों की है ये सरंद रे, रेस्टोरेंट फ्लोडिंग से गिरी थी जहाँ से थोड़े दिन पहले बस गिरी थी उसी जगह ये भी आ गई तकरीबन दो ढाई किलोमीटर दूर ये गाड़ी आ गई है ये थोड़ा हेड है यहाँ पे एक जा रही है दिल्ली की साइड और एक दाड़ी है उधर अपना राजस्थान की साइड ਤੋ ਯਾਹ ਆ ਪਾ ਗਏ ਗਾੜੀ ਰੁਕ ਗਿਆ ਅਬੀ ਦੇਖਦੇ ਜਾ ਕੇ ਇਨਸ਼ਾਅੱਲਾ ਕਿਸ ਤਰ੍ਹਾਂ ਦਾ ਮਾਹੌਲ ਹੋਗਾ ਕਿਸ ਤਰ੍ਹਾਂ ਦਾ ਹੋਗਾ ਵੀਡੀਓ ਦੇ ਅੰਤ ਤੱਕ ਬਨੇ ਰਹਿਣਾ ਸਸਕੂ ਲਈ ਇਨਫੋਰਮੇਸ਼ਨ ਆਈ ਸੀ ਕੇ ਉਹਰੇ ਸੌਂਡਾ ਹੈਡ ਹੈ ਕਨਾਲ ਤੇ ਨਾ ਉਥੇ ਹੈਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ ਹੁੰਡਾ ਐਵੇਨਿਊ ਕਰਕੇ ਗੱਡੀ ਸੀ ਤਾਂ ਅਸੀਂ ਫਿਰ ਉਥੇ ਗੁਰਤਾਪੁਰ ਬੁਲਾ ਲਏ ਸੀ ਤੇ ਗੁਰਤਾਪੁਰ ਬੁਲਾ ਕੇ ਉਥੋਂ ਗੱਡੀ ਘੱਟੀ ਹੈ ਹੁੰਡਾ ਐਵੇਨਿਊ ਹੈ ਵਾਈਟ ਕਰਦੇ ਇਨ ਦਾ ਮੀਨ ਟਾਈਮ ਜਿਹਨਾਂ ਦੀ ਉਹ ਗੱਡੀ ਸੀਗੀ ਉਹਨਾਂ ਦੇ ਵੀ ਪਰਿਵਾਰ ਵਾਲੇ ਉਥੇ ਆ ਗਏ ਸੀਗੇ ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੰਗੜ ਦੇ 35 ਸਾਲ ਦੇ ਉਹ ਰਾਤ ਨੂੰ ਕੱਲ ਆਪਣੇ ਘਰੋਂ ਗਏ ਸੀਗੀ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂ ਨੈਚੁਰਲ ਮੈਗੈਟਰੀ ਲੱਗਦੀ ਗੱਡੀ ਤਰ੍ਹਾਂ ਸੇ ਸਾਨੂੰ ਮਿਲਿਆ ਕੁਝ ਨਹੀਂ ਹੈਗਾ ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ ਤੇ ਗੱਡੀ ਵਸੇ ਗੇਅਰ 'ਚ ਹੈ ਤੇ ਮਤਲਬ ਚਲਾਕੀ ਹੈ ਲੱਗਦਾ ਹੈ ਚਲਾਕੀ ਜਾਂ ਨੈਚੁਰਲ ਹੈ ਕਿ ਕੁਝ ਦੇਖੋ ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਕੱਲ੍ਹ ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਕੱਲ੍ਹ ਹੀ ਸੀਗੇ ਨੇਂਦੀ ਹੱਲੇ ਕੋਈ ਇਹਦੀ ਗੱਲ ਨਹੀਂ ਹੱਲੇ ਤਾਂ ਸਿੱਧਾ ਸਾਰੀ ਕਨਾਲ ਦੇ ਨਾਲ-ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ ਉਹ ਦੇਖ ਰਹੇ ਆ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸਾਰੀਆਂ ਲੱਗੀਆਂ ਹਾਂਜੀ ਉਹ ਗੋਤਾਖੋਰਾ ਨੇ ਜੀ ਜੇ ਕੋਈ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ ਤਾਂ ਉਹ ਜਿਹੜੇ ਗੋਤਾਖੋਰਾ ਦੀ ਉੱਥੇ ਟੀਮ ਸੀਗੀ ਉਹਨਾਂ ਨੇ ਸਾਰਾ ਉਹਨਾਂ ਦੇ ਅੱਗੇ ਚੈਨਲ ਹੁੰਦਾ ਉਹਨਾਂ ਨੇ ਸਾਰੇ ਤਾਂ ਮੈਸੇਜ ਲਾਤਾ ਹੈ ਜੇ ਕਿ ਤੂੰ ਬਾਡੀਸ ਆ ਫੀਕ ਕਿ ਹਮ ਸੇ ਕੀ ਅਸੀਂ ਵੀ ਸਾਰੇ ਥਾਣਿਆਂ 'ਚ ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਉਹਨਾਂ ਨੇ ਮੈਸੇਜ ਲਾ ਰਹੇ